ਹਰੇ ਕ੍ਰਿਸ਼ਨਾ, ਰਾਮ ਰਾਮ, ਸਤਿ ਸ਼੍ਰੀ ਅਕਾਲ। ਮੈਂ ਐਕਚੁਅਲੀ, ਅਸੀਂ ਹੁਣੇ ਟੈਂਪਲ ਤੋਂ ਵਾਪਸ ਆਏ ਸੀ। ਇਹ ਵੀਡੀਓ ਸਪੈਸ਼ਲੀ ਪੰਜਾਬੀ ਸਪੀਕਿੰਗ ਲੋਕਾਂ ਲਈ ਹੈ, ਮੇਰੀਆਂ ਮਦਰਸ ਲਈ ਸਪੈਸ਼ਲੀ, ਜਿਹੜੀਆਂ ਮੇਰੇ ਆਪਣੇ ਮੰਮਾ, ਐਕਚੁਅਲੀ ਮੇਰੇ ਕੱਲ੍ਹ ਗੀਤਾ ਜਯੰਤੀ ਹੈ, ਕੱਲ੍ਹ ਦੇ ਦਿਨ ਐਡਵੈਂਟ ਹੋਇਆ ਸੀ ਭਗਵਦ ਗੀਤਾ ਦਾ। ਤੇ ਜਿਹੜੇ ਮੈਨੂੰ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਮੇਰੇ ਡੈਡੀ ਇੱਥੇ ਮੇਰੇ ਕੋਲ ਨੇ। ਕਾਫੀ ਟਾਈਮ ਤੋਂ ਮੈਨੂੰ ਕਹਿੰਦੇ ਸੀ ਕਿ ਮੈਂ, ਆਮ ਸੌਰੀ, ਕਿ ਇਹ ਬੁੱਕ ਪੰਜਾਬੀ 'ਚ ਨਹੀਂ ਆਂਦੀ, ਮੈਂ ਪੜ੍ਹਨੀ ਚਾਹੁੰਦਾ ਆ। ਤੇ ਅੱਜ ਅਸੀਂ ਪੰਜਾਬੀ 'ਚ ਭਗਵਦ ਗੀਤਾ ਲੈ ਕੇ ਆਏ, and while we were just getting off the car, ਮੈਂ ਥੋੜ੍ਹੀ ਜਿਹੀ ਪੜ੍ਹੀ ਇੱਥੋਂ ਪਿੱਛੋਂ। ਮੈਂ ਭਗਵਦ ਗੀਤਾ ਬਹੁਤ ਵਾਰ ਪੜ੍ਹੀ ਹੈ, ਬਟ ਜੋ ਮੈਨੂੰ ਪੰਜਾਬੀ 'ਚ ਪੜ੍ਹ ਕੇ ਮਜ਼ਾ ਆਇਆ, ਮਤਲਬ ਆਈ ਥਾਟ ਕਿ why don't I start it tomorrow? ਜੇ ਤੁਸੀਂ ਸਾਰੇ ਵੀ ਪੜ੍ਹਨਾ ਚਾਹੁੰਦੇ ਹੋ ਮੇਰੇ ਨਾਲ, ਤੇ ਕੱਲ੍ਹ ਗੀਤਾ ਜਯੰਤੀ ਤੋਂ ਅਸੀਂ ਸਟਾਰਟ ਕਰ ਸਕਦੇ ਹਾਂ। ਹਿੰਦੀ 'ਚ ਬਹੁਤ ਲੋਕ ਪੜ੍ਹਦੇ ਆ, ਸ਼ੇਅਰ ਕਰਦੇ ਆ ਨੌਲੇਜ, ਇੰਗਲਿਸ਼ 'ਚ ਬਹੁਤ ਲੋਕ ਕਰਦੇ ਆ, ਬਟ ਪੰਜਾਬੀ 'ਚ ਮੇਰੇ ਗੋਡ ਸਿਸਟਰ ਨੇ, ਉਹਨਾਂ ਦੀ ਮੈਂ ਸੁਣੀ ਹੈ, ਰਾਧਿਕਾ ਕਿਰਪਾ ਮਾਤਾ ਜੀ, ਉਹ ਕਰਦੇ ਆ, ਬਟ ਬਹੁਤ ਮੈਂ ਨਹੀਂ ਸੁਣੇ ਹੋਏ। ਸੋ ਆਈ ਥਾਟ ਕਿ ਜੇ ਕਿਸੇ ਨੇ ਪੜ੍ਹਨੀ ਹੋਏ ਮੇਰੇ ਨਾਲ, ਤੇ ਇਹ ਭਗਵਦ ਗੀਤਾ ਹੈ ਪੰਜਾਬੀ 'ਚ। ਇਹ ਜੇ ਤੁਸੀਂ ਮੈਨੂੰ ਇਨਕਰੇਜ ਕਰੋਗੇ ਤੇ ਮੈਂ ਸ਼ਾਇਦ ਰੋਜ਼ ਸ਼ੇਅਰ ਕਰ ਸਕਦੀ ਹਾਂ, because I really liked it. ਮੈਂ ਸਿਰਫ ਪਿੱਛੋਂ ਆਹ ਵਾਲਾ ਮੈਸੇਜ ਪੜ੍ਹਿਆ and it felt so good Punjabi ਚ ਪੜ੍ਹ ਕੇ। So I am not sure ਕਿ ਮੈਂ ਸਟਾਰਟ ਵੀ ਕਰੂੰਗੀ ਕਿ ਨਹੀਂ, ਕਿ ਕੰਟੀਨਿਊ ਕਰ ਪਾਉਂਗੀ ਕਿ ਨਹੀਂ, but if anybody would like me to read in Punjabi, ਤੇ ਤੁਸੀਂ ਪਲੀਜ਼ ਮੈਨੂੰ ਪਰਸਨਲੀ ਵੀ ਦੱਸ ਸਕਦੇ ਹੋ। ਜਿੰਨਾਂ ਕੋਲ ਮੇਰਾ ਨੰਬਰ ਹੈਗਾ, ਮੈਨੂੰ ਫੇਸਬੁੱਕ ਤੇ ਮੈਸੇਜ ਕਰ ਸਕਦੇ ਹੋ। I don't want to tell people to comment because ਬੜੇ ਲੋਕ ਪਬਲਿਕਲੀ ਨਹੀਂ ਕਹਿਣਾ ਚਾਹੁੰਦੇ, ਰਾਈਟ, ਕਿ ਉਹ ਸ਼ਾਈ ਫੀਲ ਕਰਦੇ ਆ। ਤੇ ਜੇ ਤੁਹਾਡੇ ਘਰ 'ਚ ਐਲਡਰਲੀ ਕੋਈ ਹੈਗੇ ਆ ਜਿਹੜੇ ਫੇਸਬੁੱਕ ਤੇ ਨੇ, ਤੇ ਉਹ ਤੁਹਾਨੂੰ ਲੱਗਦਾ ਕਿ ਉਹ ਇੰਟਰਸਟਿਡ ਹੋਣਗੇ ਪੰਜਾਬੀ 'ਚ ਇਹ ਮੈਸੇਜ ਸੁਣਨ ਨੂੰ, ਇਹਨੂੰ ਕਿਹਾ ਜਾਂਦਾ ਹੈ ਕਿ we will, ਮਤਲਬ when we start, we will talk about it. It's a song of the God. ਤੇ ਕ੍ਰਿਸ਼ਨਾ ਨੇ ਆਪ ਬੋਲੀ ਹੈ ਆਪਣੇ ਫਰੈਂਡ ਵਾਸਤੇ, ਆਪਣੇ ਕਜ਼ਨ ਵਾਸਤੇ, ਬੇਸਿਕਲੀ ਸਾਡੇ ਸਾਰਿਆਂ ਵਾਸਤੇ।